ਬਹੁਤ ਖੁਸ਼ੀ ਹੈ ਵੀਜ਼ਾ ਲੱਗਣ ਦੀ। ਹਾਂਜੀ,
ਪਹਿਲੀ ਵਾਰ ਚੱਲੇ ਆ, ਬਹੁਤ ਖੁਸ਼ੀ ਹੋਈ ਆ। ਚਲੋ Pakistan ਦਰਸ਼ਨ ਕਰਕੇ ਆਵਾਂਗੇ।
ਜੀ ਜੀ।
Nankana Sahib, ਪੰਜਾ ਸਾਹਿਬ ਜਾ ਰਹੇ ਹਾਂ। ਦੋਨੋਂ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਸਾਨੂੰ ਵੀਜ਼ੇ ਦਿੱਤੇ ਹੈ। ਬਹੁਤ ਸਾਡਾ ਮਨ ਖੁਸ਼ ਹੋਇਆ ਸਾਡਾ।
ਅਰਦਾਸ ਤੇ ਬੜੇ ਚਿਰ ਤੋਂ ਕਰਦੇ ਪਿਆ, ਮਹਾਰਾਜ ਜਦੋਂ ਕਿਰਪਾ ਕਰਦਾ ਤਾਂ ਹੀ ਕਰਦਾ।
ਹਾਂਜੀ।
ਹਰੇਕ ਦੇ ਵੱਸ ਦਾ ਨਹੀਂ, ਮਹਾਰਾਜ ਦੀ ਕਿਰਪਾ ਨਾਲ ਹੀ ਹੁੰਦਾ।
ਬਿਲਕੁਲ, ਜਦ ਤੱਕ ਉਹਦੀ ਕਿਰਪਾ ਨਹੀਂ ਹੋਣੀ, ਜਦ ਤੱਕ ਕੁਝ ਅਸੀਂ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕੀਤਾ।
ਕੁਝ ਨਹੀਂ ਹੋਣਾ ਜੀ। ਬਸ ਮਹਾਰਾਜ ਦਾ ਬੜਾ ਸ਼ੁਕਰਾਨਾ।
ਬਹੁਤ ਜ਼ਿਆਦਾ ਅਸੀਂ ਖੁਸ਼ਕਿਸਮਤ ਆ, ਬਾਬਾ ਜੀ ਨੇ ਸਾਨੂੰ ਬੁਲਾਇਆ।
ਬਹੁਤ ਬਹੁਤ ਘੱਟ ਹੀ ਨਹੀਂ ਚਾਰੇ ਖੁੰਟਾਂ ਦਾ ਸ਼ੁਕਰਾਨਾ।
ਹਾਂਜੀ।
ਹਾਂ, ਬਹੁਤ ਖੁਸ਼ੀ ਹੋ ਰਹੀ ਹੈ। ਆਪਦੇ ਗੁਰੂ ਦੀ ਜਨਮ ਭੂਮੀ ਤੇ ਜਾਵਾਂਗੇ, ਮਿਲਾਂਗੇ। ਆਪਦੇ ਬੱਚਿਆਂ ਨੂੰ, ਸਾਕ ਸੰਬੰਧੀਆਂ ਨੂੰ ਇਹੀ ਅਪੀਲ ਕਰਾਂਗੇ ਵੀ ਤੁਸੀਂ ਆਏ ਸਾਲ ਦਰਸ਼ਨ ਮੇਲਾ ਕਰੋ ਜੀ। ਮੈਂ ਤੀਜੀ ਵਾਰ ਜਾ ਰਹੀ ਹਾਂ ਹੁਣ।
ਤੀਜੀ ਵਾਰ ਜਾ ਰਹੇ?
ਤੀਜੀ ਵਾਰ ਜਾ ਰਹੀ ਹਾਂ ਹੁਣ, ਮੈਂ ਆਪਦੇ ਪੋਤੇ ਨੂੰ ਲੈ ਕੇ ਆਈ ਹਾਂ ਨਾਲੇ। ਹਾਂ।
ਬਹੁਤ ਖੁਸ਼ੀ ਹੈ, ਯਾਦ ਚ ਜਾ ਰਹੇ ਹਾਂ ਜੀ ਵਿਛੜੀ ਰੂਹਾਂ ਦੇ।
ਅੱਛਾ ਜੀ।
ਹਾਂ।
ਬਟ ਭਾਗੇ ਹੋ ਇਸ ਉਮਰੇ ਆ ਕੇ ਤੁਹਾਨੂੰ ਜਿਹੜਾ ਮੌਕਾ ਮਿਲਿਆ।
ਬਹੁਤ ਬਹੁਤ ਜੀ, ਬੜੀ ਖੁਸ਼ੀ ਹੋਈ ਹੈ ਜੀ, ਹੰਝੂਆਂ ਨਾਲੇ ਹੋ ਰਹੇ ਨੇ।
ਬਹੁਤ ਲੰਬੇ ਅਰਸੇ ਤੋਂ ਅਰਦਾਸਾਂ ਕੀਤੀਆਂ ਸੀ ਤੇ ਉਹ ਹੁਣ ਮਤਲਬ ਅਰਦਾਸਾਂ ਪੂਰੀਆਂ ਹੋਈਆਂ। ਤੇ ਅਸੀਂ ਸ਼੍ਰੋਮਣੀ ਕਮੇਟੀ ਦੇ ਬਹੁਤ ਬਹੁਤ ਧੰਨਵਾਦੀ ਹਾਂ ਤੇ Pakistan ਸਰਕਾਰ ਦੇ ਵੀ ਬੜਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਵੀਜ਼ੇ ਨਵਾਜ ਕੇ ਸਾਡਾ ਆਦਰ ਮਾਣ ਕੀਤਾ ਤੇ ਸਾਨੂੰ ਗੁਰੂ ਘਰ ਦੀਆਂ।
ਇੱਕ ਸੁਣ 'ਚ ਵੀ ਆਇਆ ਗੱਲ ਵੀ ਕੁਝ ਲੋਕਾਂ ਦੇ ਦਿਮਾਗ 'ਚ ਕਿ ਜਿਹੜਾ Pakistan ਪਹਿਲੀ ਵਾਰੀ ਚੱਲ ਜੇ, ਉਹ ਕਿਸੇ ਹੋਰ ਮੁਲਕ ਵਿੱਚ ਨਹੀਂ ਜਾ ਸਕਦਾ। ਇਸ ਕਰਕੇ ਲੋਕ ਜ਼ਿਆਦਾ ਜਿਹੜੇ ਦਰਸ਼ਨ ਕਰਨ ਨਹੀਂ ਜਾ ਰਹੇ।
ਬਿਲਕੁਲ।
ਇਹ ਸਹੂਲਤਾਂ ਜਿਹੜੀਆਂ, ਥੋੜ੍ਹਾ ਮਸਲਾ ਵਿਸਤਾਰ ਨਾਲ ਮੀਡੀਆ ਰਾਹੀਂ ਪਬਲਿਕ ਨੂੰ ਦੱਸਿਆ ਜਾਵੇ, ਦਰਸ਼ਨ ਕਰਨ ਲਈ ਪਾਸਪੋਰਟ ਜ਼ਰੂਰੀ ਹੈ ਨਹੀਂ ਕਿ Pakistan ਪਹਿਲਾਂ ਚੱਲ ਜੇ ਕਿਤੇ ਹੋਰ ਨਹੀਂ ਜਾ ਸਕਦਾ। ਬੰਦਾ ਜਿੱਥੇ ਮਰਜ਼ੀ ਜਾ ਸਕਦਾ, ਜਿੰਨੀ ਵਾਰੀ ਮਰਜ਼ੀ, ਇਸੇ ਪਾਸਪੋਰਟ ਜਿੰਨੀ ਦੇਰ ਉਹਦੀ ਲਿਮਟ ਆ।
ਸੰਗਤ ਦਾ ਮਤਲਬ ਅਸੀਂ ਅਰਦਾਸ ਕਰਾਂਗੇ ਵੀ ਸਰਬੱਤ ਦੇ ਭਲੇ ਦੀ, ਵੀ ਸਾਰੇ ਸੁਖੀ ਸ਼ਾਂਤੀ, ਸੁੱਖ ਸ਼ਾਂਤੀ ਵਾਚੇ।
ਤਾਂ ਕਹਿੰਦੇ ਅਰਦਾਸਾਂ ਕਰਦੇ, ਜਿੱਦਾਂ ਕੋਰੀਡੋਰ ਸਾਨੂੰ ਆਧਾਰ ਕਾਰਡ ਤੇ ਜਾ ਸਕਦੇ ਸੀਗੇ ਜਾਂ ਹੁਣ ਇਦਾਂ ਵੀ ਸਾਨੂੰ ਮਹਾਰਾਜ ਕਿਰਪਾ ਕਰ ਦੇਣ ਤੇ ਸਾਰੀ ਸੰਗਤ ਇਦਾਂ ਹੀ ਜਾ ਸਕੇ, ਜਿਹੜੇ ਨਹੀਂ ਜਾ ਸਕਦੇ
ਜਾ ਸਕਦੇ। ਲਕੀਰ ਖਤਮ ਹੋ ਜਾਵੇ, ਜਿਹੜੀ ਲਕੀਰ ਹੈਗੀ ਕੱਢੀ ਆ, ਉਹ ਖਤਮ ਹੋ ਜਾਵੇ ਤੇ ਕਿਉਂਕਿ ਉਹ ਵੀ ਸਾਡਾ ਇੱਕ ਸਾਡੇ ਸਰੀਰ ਦਾ ਹੀ ਹਿੱਸਾ ਹੈਗਾ ਆ ਜਿਹੜਾ ਵੱਖਰਾ ਕਰ ਦਿੱਤਾ ਗਿਆ ਹੈਗਾ, ਤੇ ਉਹ ਲਕੀਰ ਜਿਹੜੀ ਖਤਮ ਹੋ ਜਾਵੇ।
ਬਹੁਤ ਜ਼ਿਆਦਾ ਖੁਸ਼ੀ। ਉੱਥੋਂ ਆ ਕੇ ਪੰਦਰਾਂ ਪੰਦਰਾਂ ਦਿਨ ਜੀ ਨਹੀਂ ਲੱਗਦਾ ਜੀ, ਆ ਕੇ ਨਾ ਜਣ ਉੱਥੇ ਹੀ ਰਹੀ ਜਾਈਏ।
ਅੱਛਾ ਜੀ।
ਹਾਂ ਜੀ।
ਸਾਜਨਾ ਦਿਵਸ ਮਨਾਉਣ ਦੇ ਲਈ ਇਸ ਵਾਰ ਸਿੱਖ ਸ਼ਰਧਾਲੂ ਜਥਾ ਜੋ ਕਿ Pakistan ਤੋਂ ਗੁਰਧਾਮਾਂ ਦਰਸ਼ਨਾਂ ਲਈ ਜਾਵੇਗਾ। ਸੋ ਤਕਰੀਬਨ ਉੱਨੀ ਸੌ ਬਿਆਲੀ ਵੀਜ਼ੇ ਲੱਗੇ ਨੇ। ਸੋ ਸੰਗਤਾਂ ਪਾਸਪੋਰਟ ਲੈਣ ਲਈ ਇੱਥੇ ਪਹੁੰਚੀਆਂ ਨੇ। ਸੋ ਗੱਲਬਾਤ ਜ਼ਰੂਰ ਕਰਾਂਗੇ ਸੰਗਤਾਂ ਦੇ ਨਾਲ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ। ਬੜੀ ਤਾਂ ਕਿ ਅਰਦਾਸਾਂ ਬੇਨਤੀ ਕੀਤੀ ਜਾਂਦੀਆਂ ਨੇ ਕਿ ਸਾਨੂੰ Pakistan ਤੇ ਗੁਰਧਾਮਾਂ ਦਰਸ਼ਨ ਬਖਸ਼ੇ ਜਾਣ। ਕੀ ਕਹਿਣਾ ਚਾਹੋ, ਕਿੱਥੋਂ ਆਏ ਹੋ?
ਅਸੀਂ ਗੁਰਦਾਸਪੁਰ ਜ਼ਿਲ੍ਹੇ ਤੋਂ।
ਹਾਂਜੀ।
ਹਾਂਜੀ।
ਕਿੰਨੀ ਕੁ ਅਰਦਾਸ ਕੀਤੀ ਜਾਂਦੀ?
ਬਹੁਤ, ਚਲੋ ਪਰਮਾਤਮਾ ਨੇ ਪੂਰੀ ਕੀਤੀ, ਗੁਰੂ ਨਾਨਕ ਦੇਵ ਜੀ।
ਜੀ ਜੀ।
ਹਾਂਜੀ, ਬਹੁਤ ਖੁਸ਼ੀ ਹੈ ਵੀਜ਼ਾ ਲੱਗਣ ਦੀ।
ਹਾਂਜੀ, ਧੰਨਵਾਦ ਸ਼੍ਰੋਮਣੀ।
ਪਹਿਲੀ ਵਾਰ ਚੱਲੇ ਹੋ?
ਹਾਂਜੀ, ਪਹਿਲੀ ਵਾਰ ਚੱਲੇ ਆ, ਬਹੁਤ ਖੁਸ਼ੀ ਹੋਈ ਆ। ਚਲੋ Pakistan ਦਰਸ਼ਨ ਕਰਕੇ ਆਵਾਂਗੇ।
ਜੀ ਜੀ।
ਹਾਂਜੀ।
ਸੋ ਹਰ ਇਨਸ ਹਰ ਸਿੱਖ ਹਰ ਸਿੱਖ ਦੀ ਅਰਦਾਸ ਕਰਦਾ ਕਿ ਮੈਂ Pakistan ਤੇ ਗੁਰਧਾਮਾਂ ਦਰਸ਼ਨਾਂ ਲਈ ਜਾਵਾਂ। ਸੋ ਅੱਜ ਤੁਹਾਡੀਆਂ ਅਰਦਾਸਾਂ ਵਡਭਾਗੇ ਹੋ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਅਸੀਂ ਖੁਸ਼ਕਿਸਮਤ ਆ, ਬਾਬਾ ਜੀ ਨੇ ਸਾਨੂੰ ਬੁਲਾਇਆ ਉੱਥੇ।
ਠੀਕ ਹੈ।
ਹਾਂਜੀ ਹਾਂਜੀ, ਧੰਨਵਾਦ।
ਬਿਲਕੁਲ ਜੀ। ਸੋ ਸੰਗਤਾਂ ਖੁਸ਼ੀ ਮਨਾ ਰਹੀਆਂ ਨੇ, ਖੁਸ਼ਕਿਸਮਤ ਨੇ, ਭਾਗਾਂ ਵਾਲੀਆਂ ਨੇ ਸੰਗਤਾਂ ਜੋ Pakistan ਤੇ ਗੁਰਧਾਮਾਂ ਦੇ ਦਰਸ਼ਨਾਂ ਲਈ ਜਾ ਰਹੀਆਂ। ਸੋ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ ਔਰ ਜਿਨ੍ਹਾਂ ਦੇ ਵੀਜ਼ੇ ਲੱਗੇ ਨੇ ਔਰ ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਵੀ ਨੇ, ਖੁਸ਼ੀ ਦੇ ਹੰਝੂ ਨੇ। ਇਹ ਬਹੁਤ ਖੁਸ਼ੀ ਮਨਾ ਰਹੀਆਂ ਨੇ ਸੰਗਤਾਂ, ਕਿਉਂਕਿ Pakistan ਸਥਿਤ ਜਿਹੜੇ ਗੁਰਧਾਮ ਨੇ ਉੱਥੇ ਜਾਣ ਦੇ ਲਈ ਸੰਗਤ ਦੇ ਵੱਲੋਂ ਅਰਦਾਸ, ਹਰ ਸਿੱਖ ਵੱਲੋਂ ਅਰਦਾਸ ਕੀਤੀ ਜਾਂਦੀ ਹੈ। ਸੋ ਬੀਬੀਆਂ ਇੱਥੇ ਪਹੁੰਚੀਆਂ ਨੇ, ਵੀਜ਼ੇ ਲੱਗੇ ਨੇ। ਹਰ ਸਿੱਖ ਅਰਦਾਸ ਕਰਦਾ ਕਿ ਮੈਂ ਉਸ ਵਿਛੜੇ ਹੋਏ ਗੁਰਧਾਮਾਂ ਦੇ ਦਰਸ਼ਨ ਕਰਾਂ। ਅੱਜ ਤੁਹਾਡੇ ਵੀਜ਼ੇ ਲੱਗੇ ਨੇ, ਕਿੰਨਾ ਕੁ ਸ਼ੁਕਰਾਨਾ ਕਰਦੇ ਹੋ?
ਬਹੁਤ ਬਹੁਤ, ਘੱਟ ਹੀ ਨਹੀਂ ਚਾਰੇ ਖੁੰਟਾਂ ਦਾ ਸ਼ੁਕਰਾਨਾ।
ਹਾਂਜੀ।
ਹਾਂ, ਬਹੁਤ ਖੁਸ਼ੀ ਹੋ ਰਹੀ ਹੈ। ਆਪਦੇ ਗੁਰੂ ਦੀ ਜਨਮ ਭੂਮੀ ਤੇ ਜਾਵਾਂਗੇ, ਮਿਲਾਂਗੇ, ਆਪਦੇ ਬੱਚਿਆਂ ਨੂੰ, ਸਾਕ ਸੰਬੰਧੀਆਂ ਨੂੰ ਇਹੀ ਅਪੀਲ ਕਰਾਂਗੇ ਵੀ ਤੁਸੀਂ ਆਏ ਸਾਲ ਦਰਸ਼ਨ ਮੇਲਾ ਕਰੋ ਜੀ। ਮੈਂ ਤੀਜੀ ਵਾਰ ਜਾ ਰਹੀ ਹਾਂ ਹੁਣ।
ਤੀਜੀ ਵਾਰ ਜਾ ਰਹੇ ਹੋ?
ਤੀਜੀ ਵਾਰ ਜਾ ਰਹੀ ਹਾਂ ਹੁਣ, ਮੈਂ ਆਪਦੇ ਪੋਤੇ ਨੂੰ ਲੈ ਕੇ ਆਈ ਹਾਂ ਨਾਲੇ।
ਠੀਕ ਹੈ ਜੀ।
ਹਾਂ,
ਕਿੰਨੀ ਖੁਸ਼ੀ ਹੁੰਦੀ ਹੈ ਕਿਉਂਕਿ ਉਸ ਜਿਹੜੇ ਵਿਛੜੇ ਗੁਰਧਾਮ
ਹਾਂ, ਬਹੁਤ ਜ਼ਿਆਦਾ ਖੁਸ਼ੀ। ਉੱਥੋਂ ਆ ਕੇ ਪੰਦਰਾਂ ਪੰਦਰਾਂ ਦਿਨ ਜੀ ਨਹੀਂ ਲੱਗਦਾ ਜੀ, ਆ ਕੇ ਨਾ ਜਣ ਉੱਥੇ ਹੀ ਰਹੀ ਜਾਈਏ।
ਅੱਛਾ ਜੀ।
ਹਾਂ ਜੀ।
ਸੋ ਤੁਸੀਂ ਵੀ ਜਾ ਰਹੇ ਹੋ ਇਸ ਵਾਰ?
ਅਸੀਂ ਪਹਿਲੀ ਵਾਰ ਜਾ ਰਹੇ ਹਾਂ ਜੀ।
ਹਾਂਜੀ।
ਬਹੁਤ ਖੁਸ਼ੀ ਹੈ, ਯਾਦ ਚ ਜਾ ਰਹੇ ਹਾਂ ਜੀ ਵਿਛੜੀ ਰੂਹਾਂ ਦੇ।
ਅੱਛਾ ਜੀ।
ਹਾਂ,
ਵਡਭਾਗੇ ਹੋ ਇਸ ਉਮਰੇ ਆ ਕੇ ਤੁਹਾਨੂੰ ਜਿਹੜਾ ਮੌਕਾ ਮਿਲਿਆ।
ਬਹੁਤ ਬਹੁਤ ਜੀ, ਬੜੀ ਖੁਸ਼ੀ ਹੋਈ ਹੈ ਜੀ, ਹੰਝੂਆਂ ਨਾਲੇ ਹੋ ਰਹੇ ਨੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਲਾਈਨਾਂ ਦੇ ਵਿੱਚ ਲੱਗ ਕੇ ਸੰਗਤਾਂ ਵੱਲੋਂ ਆਪਣੇ ਪਾਸਪੋਰਟ ਲਏ ਜਾ ਰਹੇ ਨੇ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ। ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕੀਤਾ ਜਾ ਰਿਹਾ, ਕਿਉਂਕਿ ਜਦੋਂ ਵੀ ਸਿੱਖ ਅਰਦਾਸ ਕਰਦਾ ਤਾਂ ਉਸ ਵਿਛੜੇ ਹੋਏ ਗੁਰਧਾਮਾਂ ਦੇ ਦਰਸ਼ਨਾਂ ਲਈ ਅਰਦਾਸ ਕਰਦਾ। ਸੋ ਅਰਦਾਸਾਂ ਕਬੂਲ ਹੋਈਆਂ ਨੇ। ਅਭੀ ਕਿੱਥੋਂ ਆਏ ਹੋ?
ਲੁਧਿਆਣੇ ਤੋਂ ਆਏ ਹਾਂ।
ਅਰਦਾਸਾਂ ਕਬੂਲ ਹੋ ਗਈਆਂ?
ਕਬੂਲ ਹੋ ਗਈ, ਮਹਾਰਾਜ ਕਿਰਪਾ ਕਰੇ।
ਹਾਂਜੀ,
ਪਹੁੰਚ ਚਲੇ ਜਾਈਏ ਤੇ
ਚਲੇ ਜਾਈਏ। ਸੋ ਕਿੰਨਾ ਸਮਾਂ ਹੋ ਗਿਆ ਸੀ ਵੇਟ ਕਰਦੇ ਨੂੰ ਕਿ ਮੈਂ ਪਹਿਲੀ ਵਾਰ।
ਸ਼ੁਰੂ ਤੋਂ ਅੱਜ ਪਹਿਲੀ ਵਾਰ ਜਾ ਰਹੇ?
ਕਿੰਨੇ ਕਦੋਂ ਤੋਂ ਅਰਦਾਸ ਸ਼ੁਰੂ ਕੀਤੀ ਸੀ ਕਿ ਮੈਂ ਜਾਣਾ ਹੀ ਜਾਣਾ?
ਅਰਦਾਸ ਤਾਂ ਬੜੇ ਚਿਰ ਤੋਂ ਕਰਦੇ ਪਿਆ, ਮਹਾਰਾਜ ਜਦੋਂ ਕਿਰਪਾ ਕਰਦਾ ਤਾਂ ਹੀ ਕਰਦਾ।
ਹਾਂਜੀ।
ਹਰੇਕ ਦੇ ਵੱਸ ਦਾ ਨਹੀਂ, ਮਹਾਰਾਜ ਦੀ ਕਿਰਪਾ ਨਾਲ ਹੀ ਹੁੰਦਾ।
ਬਿਲਕੁਲ, ਜਦ ਤੱਕ ਉਹਦੀ ਕਿਰਪਾ ਨਹੀਂ ਹੋਣੀ ਜਦ ਤੱਕ ਕੁਛ ਅਸ ਫਿਰ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕੀਤਾ।
ਕੁਛ ਨਹੀਂ ਹੋਣਾ। ਬਸ ਮਹਾਰਾਜ ਦਾ ਬੜਾ ਸ਼ੁਕਰਾਨਾ।
ਬਿਲਕੁਲ, ਤੁਸੀਂ ਵੀ ਅਰਦਾਸ ਕਰ ਦਿੱਤੀ ਕੀਤੀ ਹੈ, ਪੂਰੀ ਹੋਈ ਹੈ।
ਹਾਂਜੀ ਹਾਂਜੀ, ਮਹਾਰਾਜ ਨੇ ਬੜੀ ਕਿਰਪਾ ਕੀਤੀ ਸਾਡੇ ਤੇ। ਅਸੀਂ ਜਾ ਕੇ ਗੁਰਦੁਆਰਾ Nankana Sahib, ਪੰਜਾ ਸਾਹਿਬ ਜਾ ਰਹੇ ਹਾਂ। ਦੋਨਾਂ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਸਾਨੂੰ ਵੀਜ਼ੇ ਦਿੱਤੇ ਹੈ। ਬਹੁਤ ਸਾਡਾ ਮਨ ਖੁਸ਼ ਹੋਇਆ ਸਾਡਾ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਨਾਲ।
ਬਿਲਕੁਲ ਜੀ। ਸੋ ਸੰਗਤਾਂ ਧੰਨਵਾਦ ਕਰ ਰਹੀਆਂ ਨੇ, ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰ ਰਹੀਆਂ ਨੇ, ਕਿਉਂਕਿ ਇੱਥੇ ਆ ਕੇ ਸਭ ਦੀਆਂ ਅਰਦਾਸਾਂ ਕਬੂਲ ਹੁੰਦੀਆਂ ਨੇ। ਹੁਣ Pakistan ਤੋਂ ਵਿਛੜੇ ਗੁਰਧਾਮਾਂ ਦੇ ਦਰਸ਼ਨ ਲਈ ਜਾ ਰਹੇ ਹਾਂ। ਸੋ ਦਸ ਅਪ੍ਰੈਲ ਨੂੰ ਜਥਾ Pakistan ਤੋਂ ਗੁਰਧਾਮਾਂ ਦਰਸ਼ਨਾਂ ਲਈ ਜਾਵੇਗਾ ਅਤੇ ਉੱਨੀ ਅਪ੍ਰੈਲ ਨੂੰ ਇਹ ਜਥਾ ਵਾਪਸ ਆਵੇਗਾ। ਸੋ ਪੰਜਾ ਸਾਹਿਬ ਗੁਰਦੁਆਰਾ, ਪੰਜਾ ਸਾਹਿਬ ਗੁਰਦੁਆਰਾ Nankana Sahib ਅਤੇ ਹੋਰ ਜਿਹੜੇ ਗੁਰਧਾਮ ਨੇ ਉੱਥੋਂ ਦੇ ਦਰਸ਼ਨ ਕੀਤੇ ਜਾਣਗੇ। ਸੋ ਸੰਗਤਾਂ ਤੁਸੀਂ ਦੇਖ ਸਕਦੇ ਹੋ ਕਿ ਪਾਸਪੋਰਟ ਲੈਣ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਵਿਖੇ ਪਹੁੰਚੇ ਨੇ। ਸੋ ਲਾਈਨਾਂ ਦੇ ਵਿੱਚ ਲੱਗ ਕੇ ਇਹ ਪਹੁੰਚੇ ਨੇ। ਸੋ ਪਾਸਪੋਰਟ ਵੀਜ਼ੇ ਲੱਗ ਚੁੱਕੇ ਨੇ Pakistan ਸਥਿਤ ਗੁਰਧਾਮਾਂ ਦਰਸ਼ਨਾਂ ਦੇ ਲਈ ਔਰ ਬੜੀ ਲੰਮੇ ਸਮੇਂ ਬਾਅਦ ਅਰਦਾਸਾਂ ਕਬੂਲ ਹੋਈਆਂ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ
ਲੰਬੇ ਅਰਸੇ
ਮਰੇ ਬਹੁਤ ਲੰਬੇ ਅਰਸੇ ਤੋਂ ਅਰਦਾਸਾਂ ਕੀਤੀਆਂ ਸੀ ਤੇ ਉਹ ਹੁਣ ਮਤਲਬ ਅਰਦਾਸਾਂ ਪੂਰੀਆਂ ਹੋਈਆਂ ਤੇ ਅਸੀਂ ਸ਼੍ਰੋਮਣੀ ਕਮੇਟੀ ਦੇ ਬਹੁਤ ਬਹੁਤ ਧੰਨਵਾਦੀ ਹਾਂ ਤੇ Pakistan ਸਰਕਾਰ ਦੇ ਵੀ ਬੜਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਵੀਜ਼ੇ ਨਵਾਜ ਕੇ ਸਾਡਾ ਆਦਰ ਮਾਣ ਕੀਤਾ ਤੇ ਸਾਨੂੰ ਗੁਰੂ ਘਰ ਦੀਆਂ ਦਰਸ਼ਨ ਕਰਾਏ ਹੈਗੇ ਆ।
ਹਾਂਜੀ।
ਸਾਡੇ ਗੁਰੂ ਨਾਨਕ ਸਾਹਿਬ ਦੇ ਤੇ ਹੋਰ ਮਤਲਬ ਜਿੰਨੇ ਵੀ ਸਾਡੇ ਧਾਰਮਿਕ ਸਥਾਨ ਹੈ, ਉਹਨਾਂ ਦੇ ਦਰਸ਼ਨ ਕਰਾਏ ਆ। ਤੇ ਅਸੀਂ
ਕੀ ਲੱਗਦਾ ਕੀ ਲੱਗਦਾ ਕਿ ਅਰਦਾਸਾਂ ਹਾਂਜੀ
ਸਾਹਿਬ ਦੇਖਣ ਨੂੰ ਤਰਸਦੇ ਸੀ, Nankana Sahib ਦੇਖਣ ਨੂੰ, ਮਹਾਰਾਜ ਨੇ ਕਿਰਪਾ ਕੀਤੀ, ਦਰਸ਼ਨ ਦੀਦਾਰੇ ਬਖਸ਼ੇ।
ਵਡਭਾਗੇ ਹੋ, ਕਰਮ ਚੰਗੇ ਨੇ,
ਵਡਭਾਗੇ ਬਹੁਤ ਜ਼ਿਆਦਾ, ਕਰਮ ਚੰਗੇ, ਭਾਗਾਂ ਵਾਲੇ।
ਕੀ ਲੱਗਦਾ ਕਿ ਅਰਦਾਸਾਂ ਉਹ ਵੀ ਕਬੂਲ ਹੋ ਜਾਣ ਕਿ ਸਾਨੂੰ ਖੁੱਲੇ ਹੀ ਦਰਸ਼ਨ ਦੀਦਾਰੇ ਮਿਲ ਜਾਣ, ਇਹ ਪਾਸਪੋਰਟ ਵੀਜ਼ੇ ਲੱਗਣੇ ਲਗਾਉਣੇ ਨਾ ਪੈਣ?
ਹਾਂਜੀ, ਅਸੀਂ ਤਾਂ ਕਹਿੰਦੇ ਅਰਦਾਸਾਂ ਕਰਦੇ, ਜਿੱਦਾਂ ਕੋਰੀਡੋਰ ਸਾਨੂੰ ਆਧਾਰ ਕਾਰਡ ਤੇ ਜਾ ਸਕਦੇ ਸੀਗੇ ਜਾਂ ਹੁਣ ਇਦਾਂ ਵੀ ਸਾਨੂੰ ਮਹਾਰਾਜ ਕਿਰਪਾ ਕਰ ਦੇਣ ਤੇ ਸਾਰੀ ਸੰਗਤ ਇਦਾਂ ਹੀ ਜਾ ਸਕੇ, ਜਿਹੜੇ ਨਹੀਂ ਜਾ ਸਕਦੇ
ਜਾ ਸਕਦੇ। ਲਕੀਰ ਖਤਮ ਹੋ ਜਾਵੇ, ਜਿਹੜੀ ਲਕੀਰ ਹੈਗੀ ਕੱਢੀ ਆ ਉਹ ਖਤਮ ਹੋ ਜਾਵੇ, ਤੇ ਕਿਉਂਕਿ ਉਹ ਵੀ ਸਾਡਾ ਇੱਕ ਸਾਡੇ ਸਰੀਰ ਦਾ ਹੀ ਹਿੱਸਾ ਹੈਗਾ ਆ ਜਿਹੜਾ ਵੱਖਰਾ ਕਰ ਦਿੱਤਾ ਗਿਆ ਹੈਗਾ, ਤੇ ਉਹ ਲਕੀਰ ਜਿਹੜੀ ਖਤਮ ਹੋ ਜਾਵੇ, ਤੇ ਕਿਉਂਕਿ ਸਾਡੇ ਸਾਰੀ ਬੋਲੀ ਵੀ, ਸਾਡੀ ਹਵਾ ਵੀ, ਸਾਰੇ ਰਸਮੋ ਰਿਵਾਜ ਵੀ ਸਾਰੇ ਸਾਡੇ ਸਾਂਝੇ ਹੈਗੇ ਆ, ਤੇ ਉਹ ਲਕੀਰ ਖਤਮ ਹੋ ਜਾਵੇ ਤਾਂ ਅਸੀਂ ਫਿਰ ਮੁੜ ਕੇ
ਫਿਰ ਪੰਜਾਬ ਲਹਿੰਦਾ ਪੰਜਾਬ ਇੱਕ ਜਿਹੇ ਹੋ ਜੇ ਸਾਰੇ ਜਾਣੇ,
ਤੇ ਚੜ੍ਹਦਾ
ਲਹਿੰਦਾ ਪੰਜਾਬ ਔਰ ਜਿਹੜਾ ਕਿ ਇਹ ਪੰਜਾਬ ਇਕੱਠਾ ਹੋ ਜਾਵੇ,
ਇਕੱਠਾ ਹੋ
ਜਾਵੇ, ਬਸ ਇਹੀ ਅਰਦਾਸ ਕਰਦੇ ਹਾਂ ਜੀ ਵੀ ਮੁੜ ਕੇ ਫਿਰ ਉਹੀ ਇੱਕੋ ਹੀ ਪੰਜਾਬ ਬਣ ਜਾਏ ਜਿਹੜਾ ਮਹਾ ਪੰਜਾਬ ਸੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ, ਉਹੀ ਬਣ ਜਾਵੇ।
ਕਿਆ ਬਾਤ। ਸੋ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਚਾਹੀਦਾ ਹੈ, ਇਹ ਲਕੀਰਾਂ ਮਿਟ ਜਾਣ, ਵੀਜ਼ੇ ਨਾ ਲਗਵਾਉਣੇ ਪੈਣ, ਖੁੱਲੇ ਦਰਸ਼ਨ ਦੀਦਾਰੇ ਜਿਹੜੇ ਸਾਡੇ ਗੁਰਧਾਮਾਂ ਦੇ ਉਹ ਬਖਸ਼ੇ ਜਾਣ। ਸੋ ਅਰਦਾਸਾਂ ਕੀਤੀਆਂ ਜਾਂਦੀਆਂ ਨੇ ਸੰਗਤਾਂ ਦੇ ਵੱਲੋਂ, ਸੋ ਅੱਜ ਕਬੂਲ ਹੋਈਆਂ ਨੇ ਅਰਦਾਸਾਂ। ਕੀ ਲੱਗਦਾ ਕਿ ਅਰਦਾਸ ਇਹ ਵੀ ਕਬੂਲ ਹੋਵੇ ਕਿ ਸਾਨੂੰ ਵੀਜ਼ੇ ਲਗਵਾਉਣੇ ਹੀ ਨਾ ਪੈਣ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਨ ਦੇ ਆ, ਸਾਨੂੰ ਇਹ ਚਾਹੀਦਾ, ਬੜੀ ਖੁਸ਼ੀ ਹੋਈ ਆ। ਸਾਨੂੰ ਇਹ ਚਾਹੀਦਾ ਸਰਕਾਰਾਂ ਨੂੰ ਖੁੱਲੇ ਦਰਸ਼ਨ ਦੀਦਾਰ ਕਰਾਵੇ ਗੁਰੂ ਨਾਨਕ ਸਾਹਿਬ, ਬਿਨ ਪਾਸਪੋਰਟ ਤੇ ਸਾਨੂੰ ਘਲਾਵੇ ਗੁਰੂ ਸਾਹਿਬ। ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਵਾ ਇਹ ਸਤਿਗੁਰੂ ਦੇ ਦਰਸ਼ਨ ਕਰਨ, ਗੁਰੂ ਨਾਨਕ ਸਾਹਿਬ, ਗੁਰੂ ਅਰਜਨ ਸਾਹਿਬ ਦੇ, ਗੁਰੂ ਅਰਜਨ, ਗੁਰੂ ਰਾਮਦਾਸ ਦੇ ਸਾਰੇ ਦਰਸ਼ਨ ਮੇਲੇ ਸਾਨੂੰ ਕਰਾਵੇ ਗੁਰੂ ਨਾਨਕ ਸਾਹਿਬ। ਚੜ੍ਹਦੀ ਕਲਾ ਰੱਖੇ ਗੁਰੂ ਸਾਰੀ ਕੌਮ ਦੇ। ਸਾਡੇ ਭਰਾ ਹੋ Pakistan ਵਾਲੇ, ਸਾਡੇ ਚੰਗੇ ਆਪਣੇ ਭਰਾ ਵਾ, ਸਾਡੇ ਵਿੱਚ ਤੋਂ ਬਿਨਾਂ ਸਾਨੂੰ ਬਾਰਡਰ ਖੋਲ੍ਹਿਆ ਜਾਵੇ, ਸਰਕਾਰਾਂ ਨੂੰ ਬੇਨਤੀ ਆ। ਹਾਂ, ਬੜੇ ਖੁਸ਼ੀ ਆ ਸਾਡੇ ਵੀਜ਼ੇ ਲੱਗਣ ਡਏ ਆ। ਮਹਾਰਾਜ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਲਕੀਰਾਂ ਖਤਮ ਹੋ ਜਾਣ, ਵੀਜ਼ੇ ਨਾ ਲਗਵਾਉਣੇ ਪੈਣ, ਖੁੱਲੇ ਦਰਸ਼ਨ ਜਿਹੜੇ ਕਿ ਸਾਡੇ ਗੁਰਧਾਮਾਂ ਦੇ ਹੋਣ, ਇਹ ਅਰਦਾਸਾਂ ਵੀ ਕਬੂਲ ਹੋਣੇ ਚਾਹੀਦੀਆਂ ਨੇ। ਸੋ ਬੜੇ ਲੰਮੇ ਸਮੇਂ ਬਾਅਦ ਤੁਹਾਡੇ ਜਿਹੜੇ ਵੀਜ਼ੇ ਲੱਗੇ ਨੇ, Pakistan ਸਥਿਤ ਗੁਰਧਾਮਾਂ ਲਈ ਜਾ ਰਹੇ ਹੋ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਬਹੁਤ ਅੱਛਾ ਹੋਇਆ ਜੀ। ਅਸੀਂ ਬਹੁਤ ਚਾਹੁੰਦੇ ਸੀ ਵੀ ਸਾਡਾ ਵੀਜ਼ਾ ਲੱਗ ਜਾਵੇ ਬਾਬਾ ਜੀ ਦੇ, ਅਸੀਂ ਇੱਕ ਗੱਲਾਂ ਦਰਸ਼ਨ ਕਰੇ ਆਈਏ।
ਫਿਰ ਹੁਣ ਦਰਸ਼ਨ ਦਿਦਾਰੇ ਕਰਨ ਜਾ ਰਹੇ ਹੋ? ਇਕੱਲੇ ਆਏ ਹੋ?
ਨਹੀਂ ਜੀ, ਆ ਮੇਰੀ ਸੰਗਤ ਗੈਲ ਹੈ ਜੀ।
ਸੋ ਕਿੰਨਾ ਕੁ ਸ਼ੁਕਰਾਨਾ ਗੁਰੂ ਸਾਹਿਬ?
ਬਹੁਤ ਸ਼ੁਕਰਾਨਾ ਹੈ ਜੀ ਵਾਹਿਗੁਰੂ ਦਾ, ਜੇ ਸਾਨੂੰ ਦਰਸ਼ਨ ਹੋ ਜਾਣ।
ਕੀ ਅਰਦਾਸਾਂ ਕਰਕੇ ਆਓਗੇ ਉੱਥੇ ਜਾਓਗੇ?
ਉੱਥੇ ਜਾਉਂਗੇ ਜੀ, ਸਾਡੀ ਅਰਦਾਸ ਪੂਰੀ ਕਰਿਓ, ਜਿਹੜੇ ਵਿਚਾਰੇ ਹੋਰ ਮੈਂਬਰ ਹੈ ਉਹਨਾਂ ਦੀ ਵੀ ਅਰਦਾਸ ਪੂਰੀ ਕਰਿਓ।
ਇਹ ਵੀ ਅਰਦਾਸ ਨਾਲ ਕਰਿਓ ਕਿ ਲਕੀਰਾਂ ਖਤਮ ਹੋ ਜਾਣ, ਖੁੱਲੇ ਦਰਸ਼ਨ ਹੀ ਦਿਦਾਰੇ ਸੰਗਤਾਂ ਨੂੰ ਮਿਲਣ।
ਹਾਂ, ਕਰ ਦੂੰਗੇ ਜੀ, ਇਹ ਵੀ ਕਰ।
ਮਾਤਾ ਜੀ, ਤੁਸੀਂ ਵੀ ਚੱਲੇ ਹੋ? ਤੁਸੀਂ ਚੱਲੇ ਹੋ? ਹਾਂਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਸਾਡੇ ਪਹਿਲੀ ਵਾਰੀ ਜਾ ਰਿਹਾ ਜੀ, ਪਹਿਲੀ ਵਾਰੀ ਉਹ ਵੀਜ਼ਾ ਲੱਗ ਗਿਆ, ਬਾਬੇ ਨਾਨਕ ਦੀ ਕਿਰਪਾ ਹੋਈ ਹੈ ਜੀ। ਅਰਦਾਸ ਇਹੀ ਕਰਾਂਗੇ ਜੀ, ਸਭ ਦੇ ਦਰਸ਼ਨ ਹੋਣ, ਵੀਜ਼ੇ ਵਾਲੀਆਂ ਲਕੀਰਾਂ ਖਤਮ ਹੋ ਜਾਣ ਜੀ। ਵਾਹਿਗੁਰੂ ਜੀ ਦਾ ਖਾਲਸਾ।
ਅਰਦਾਸਾਂ ਕੀਤੀਆਂ ਜਾਣਗੀਆਂ, ਅਰਦਾਸਾਂ ਹ- ਕੀਤੀਆਂ ਵੀ ਜਾਂਦੀਆਂ ਨੇ ਕਿ ਜਿਹੜੇ ਇਹ ਵੀਜ਼ੇ ਨਾ ਲਗਵਾਉਣੇ ਪੈਣ, ਜਿਹੜੇ Pakistan ਤੇ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਦਿਦਾਰੇ ਖੁੱਲੇ ਬਖਸ਼ੇ ਜਾਣ। ਸੋ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ ਔਰ ਇਸ ਵਾਰ ਜੇ ਦੇਖਿਆ ਜਾਵੇ ਤਾਂ ਪਿਛਲੇ ਪੰਜਾਹ ਸਾਲਾਂ ਦੇ ਵਿੱਚ ਰਿਕਾਰਡ ਟੁੱਟਿਆ। ਇਸ ਵਾਰੀ ਵੱਡੀ ਗਿਣਤੀ ਵਿੱਚ ਜਥਾ ਜਿਹੜਾ ਕਿ ਅ, ਭਾਰਤ ਤੋਂ Pakistan ਤੇ ਗੁਰਧਾਮਾਂ ਦਰਸ਼ਨਾਂ ਲਈ ਜਾਵੇਗਾ। ਸੋ ਸੰਗਤਾਂ ਅ, ਵੱਡੀ ਗਿਣਤੀ ਵਿੱਚ ਇੱਥੇ ਪਹੁੰਚੀਆਂ ਨੇ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰ ਰਹੀਆਂ ਨੇ ਔਰ ਅਰਦਾਸਾਂ ਬੇਨਤੀਆਂ ਵੀ ਕੀਤੀ ਜਾਂਦੀਆਂ ਨੇ ਕਿ ਇਹ ਲਕੀਰਾਂ ਖਤਮ ਹੋ ਜਾਣ ਔਰ ਸੰਗਤਾਂ ਖੁੱਲੇ ਦਰਸ਼ਨ ਦਾਰੇ ਕਰ ਸਕਣ।
ਵੈਸੇ ਚਾਹੀਦਾ ਤੇ ਇਸ ਤਰ੍ਹਾਂ ਹੀ ਆ, ਪਰ ਹੁਣ ਵੱਖਰੇ ਵੱਖਰੇ ਮੁਲਕ ਨੇ ਅਸੀਂ ਕੀ ਕਹਿ ਸਕਦੇ ਹਾਂ।
ਜੀ,
ਪਿੱਛੇ ਵੀ ਸਿੱਧੂ ਸਾਹਿਬ ਨੇ ਕਿਹਾ ਸੀਗਾ ਇਮਰਾਨ ਖਾਨ ਨੂੰ ਕਿ ਕਰਤਾਰਪੁਰ ਸਾਹਿਬ ਦਰਸ਼ਨ ਕਰਾਏ ਜਾਣ ਆਧਾਰ ਕਾਰਡ ਤੇ ਪਰ ਇਹਨਾਂ ਨੇ ਸਰਕਾਰ ਇਮਰਾਨ ਖਾਨ ਨੇ ਇਹੋ ਗੱਲ ਕਹੀ ਵੀ ਇਹ ਦੂਸਰਾ ਮੁਲਕ ਆ, ਵੱਖਰਾ ਆ।
ਜੀ,
ਚਾਹੀਦਾ ਤੇ ਹੈਗਾ ਵੀ ਸਾਰੇ ਗੁਰਦੁਆਰਿਆਂ ਦੇ ਖੁੱਲੇ ਦਰਸ਼ਨ ਆਧਾਰ ਕਾਰਡ ਨਾਲ ਹੀ ਕਰਾਉਣ।
ਬਿਲਕੁਲ।
ਪਰ ਕਈ ਲੋਕ ਪਾਸਪੋਰਟ ਤੋਂ ਬਿਨਾਂ ਇਸ ਤਰ੍ਹਾਂ ਹੀ ਰਹਿ ਜਾਂਦੇ ਨੇ ਇੱਕ ਸੁਣ 'ਚ ਵੀ ਆਇਆ ਗੱਲ ਵੀ ਕੁਝ ਲੋਕਾਂ ਦੇ ਦਿਮਾਗ 'ਚ ਕਿ ਜਿਹੜਾ Pakistan ਪਹਿਲੀ ਵਾਰੀ ਚੱਲ ਜੇ ਉਹ ਕਿਸੇ ਹੋਰ ਮੁਲਕ ਵਿੱਚ ਨਹੀਂ ਜਾ ਸਕਦਾ, ਇਸ ਕਰਕੇ ਲੋਕ ਜ਼ਿਆਦਾ ਜਿਹੜੇ ਦਰਸ਼ਨ ਕਰਨ ਨਹੀਂ ਜਾ ਰਹੇ।
ਜੀ। ਬਿਲਕੁਲ।
ਇਹ ਸਹੂਲਤਾਂ ਜਿਹੜੀਆਂ ਥੋੜ੍ਹਾ ਮਸਲਾ ਵਿਸਤਾਰ ਨਾਲ ਮੀਡੀਆ ਰਾਹੀਂ ਪਬਲਿਕ ਨੂੰ ਦੱਸਿਆ ਜਾਵੇ, ਦਰਸ਼ਨ ਕਰਨ ਲਈ ਪਾਸਪੋਰਟ ਜ਼ਰੂਰੀ ਹੈ ਨਹੀਂ ਕਿ Pakistan ਪਹਿਲਾਂ ਚੱਲ ਜੇ ਕਿਤੇ ਹੋਰ ਨਹੀਂ ਜਾ ਸਕਦਾ, ਬੰਦਾ ਜਿੱਥੇ ਮਰਜ਼ੀ ਜਾ ਸਕਦਾ, ਜਿੰਨੀ ਵਾਰੀ ਮਰਜ਼ੀ, ਇਸੇ ਪਾਸਪੋਰਟ ਜਿੰਨੀ ਦੇਰ ਉਹਦੀ ਲਿਮਟ ਆ। ਉਹ ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਸੋ ਸੰਗਤਾਂ ਦੇ ਮਨਾਂ 'ਚ ਖੁਸ਼ੀ ਹੈ, ਅਰਦਾਸਾਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਔਰ ਸੰਗਤਾਂ ਪਾਸਪੋਰਟ ਲੈਣ ਲਈ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਵਿਖੇ ਪਹੁੰਚੀਆਂ ਨੇ, ਜਿੱਥੇ ਕਿ ਉਹਨਾਂ ਦੇ ਕੋਲੋਂ ਪਾਸਪੋਰਟ ਜਿਹੜੇ ਕਿ ਇੱਥੇ ਰਿਸੀਵ ਕੀਤੇ ਜਾ ਰਹੇ ਨੇ ਔਰ ਕੱਲ੍ਹ ਨੂੰ ਇਹ ਜਥਾ Pakistan ਦੇ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਵੇਗਾ। ਸੋ ਵੱਡੀ ਭਾਗੀਆਂ ਨੇ ਇਹ ਸੰਗਤਾਂ ਜਿਹੜੀਆਂ Pakistan ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਾ ਰਹੀਆਂ ਨੇ। ਸੋ ਲਾਈਨਾਂ ਦੇ ਵਿੱਚ ਲੱਗ ਕੇ ਬੜੇ ਹੀ ਪ੍ਰੇਮ ਪਿਆਰ ਦੇ ਨਾਲ ਪਾਸਪੋਰਟ ਰਿਸੀਵ ਕੀਤੇ ਜਾ ਰਹੇ ਨੇ। ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਾ ਸ਼ੁਕਰਾਨਾ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ੁਕਰਾਨਾ, ਕਿਉਂਕਿ Pakistan ਸਥਿਤ ਗੁਰਧਾਮਾਂ ਦੇ ਲਈ ਹਰ ਸਿੱਖ ਵੱਲੋਂ ਅਰਦਾਸ ਕੀਤੀ ਜਾਂਦੀ ਹੈ ਕਿ ਸਾਨੂੰ ਉਸ ਵਿਛੜੇ ਹੋਏ ਗੁਰਧਾਮਾਂ ਦੇ ਦਰਸ਼ਨ ਬਖਸ਼ੇ ਜਾਣ। ਸੋ ਵਡਭਾਗੀਆਂ ਨੇ ਸੰਗਤਾਂ ਜਿਨ੍ਹਾਂ ਦੇ ਵੀਜ਼ੇ ਲੱਗੇ ਨੇ ਔਰ Pakistan ਤੇ ਗੁਰਧਾਮਾਂ ਲਈ ਜਾ ਰਹੀਆਂ ਨੇ। ਸੋ ਸੰਗਤਾਂ ਪਹੁੰਚਣ, ਕਿੱਥੋਂ ਆਏ ਤੁਸੀਂ?
ਅਸੀਂ ਜਲੰਧਰ ਤੋਂ ਆਏ ਹਾਂ ਵੀਰ ਜੀ।
ਵਡਭਾਗ ਵਡਭਾਗੀਆਂ ਤੁਸੀਂ ਜਿਹੜੇ ਕਿ ਅੱਜ ਤੁਹਾਡੇ ਵੀਜ਼ੇ ਲੱਗੇ ਨੇ ਔਰ ਤੁਸੀਂ ਦਰਸ਼ਨਾਂ ਲਈ ਜਾ ਰਹੇ ਹੋ।
ਹਾਂਜੀ, ਪਾਸਪੋਰਟ ਲੈਣ ਆਏ ਹਾਂ ਜੀ। ਪਾਸਪੋਰਟ ਮਿਲਣਗੇ, ਉਸ ਤੋਂ ਬਾਅਦ ਪਤਾ ਲੱਗੇਗਾ ਵੀ ਉਹਦੇ ਵਿੱਚ ਹੁਣ ਸਟੈਂਪ ਲੱਗੀ ਹੈ ਕਿ ਨਹੀਂ ਲੱਗੀ।
ਤੁਹਾਨੂੰ ਕਨਫਰਮ ਤਾਂ ਕਰਤਾ ਗਿਆ, ਤਾਂ ਹੀ ਵੀਜ਼ਾ ਲੱਗਿਆ, ਕਿਉਂਕਿ ਇਸ ਵਾਰੀ ਜਿਹੜੇ ਕਿ ਸਾਰਿਆਂ ਦੇ ਹੀ ਵੀਜ਼ੇ ਲੱਗੇ ਨੇ, ਕਿਸੇ ਦਾ ਵੀ
ਗੁਰੂ ਰਾਮਦਾਸ ਜੀ ਦੀ ਕਿਰਪਾ ਹੈ ਜੀ ਤੁਹਾਨੂੰ। ਅਸੀਂ ਤੇ ਪਹਿਲੀ ਵਾਰੀ ਅਪਲਾਈ ਕੀਤਾ ਸੀ ਤੇ ਪਹਿਲੀ ਵਾਰੀ ਸਾਡੇ ਦੋਨਾਂ ਦੇ ਹੀ ਲੱਗੇ ਨੇ, ਉਹ ਸਾਡੇ ਸਰਦਾਰ ਜੀ ਦੇ ਵੀ ਲੱਗੇ ਨੇ ਤੇ ਮੇਰੇ ਵੀ ਲੱਗੇ ਨੇ। ਧੰਨ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ, ਸ਼ੁਕਰਾਨਾ।
ਕੀ ਅਰਦਾਸਾਂ ਕੀਤੀਆਂ ਜਾਣਗੀਆਂ ਉੱਥੇ ਜਾ ਕੇ?
ਉੱਥੇ ਜਾ ਕੇ ਇਹੀ ਅਰਦਾਸਾਂ ਕੀਤੀਆਂ ਜਾਂਦੀਆਂ, ਖੁੱਲੇ ਦਰਸ਼ਨ ਦੀਦਾਰੇ ਬਖਸ਼ੀ ਰੱਖਿਓ ਬਸ। ਅੱਗੋਂ ਵੀ ਕਦੀ ਦਿਲ ਕਰੇ ਤੇ ਜ਼ਰੂਰ ਆਈਏ ਦਰਸ਼ਨ ਕਰਨ।
ਲਕੀਰਾਂ ਖਤਮ ਹੋ ਜਾਣ?
ਹਾਂ, ਲਕੀਰਾਂ ਤੇ ਬਿਲਕੁਲ ਹੀ ਖਤਮ ਹੋ ਜਾਣਾ, ਉਹ ਮੈਨੂੰ ਉਮੀਦ ਨਹੀਂ ਖਤਮ ਹੋਣਗੀਆਂ ਜਿੱਦਾਂ ਦਾ ਮਾਹੌਲ ਬਣਿਆ ਹੋਇਆ।
ਪਰ ਅਰਦਾਸ ਕਦੀ ਬਿਰਥੀ ਨਹੀਂ ਜਾਂਦੀ, ਅਰਦਾਸ ਕਬੂਲ।
ਪਰ ਅਰਦਾਸ ਕਰਤਾਰਪੁਰ ਮਿਲ ਗਿਆ ਤੇ ਸ਼ਾਇਦ ਇਹ ਲਕੀਰਾਂ ਵੀ ਖਤਮ ਹੋ ਜਾਣਗੀਆਂ। ਸ਼ੁਕਰ ਹੈ ਵਾਹਿਗੁਰੂ ਦਾ, ਸ਼ੁਕਰ ਹੈ।
ਸੋ ਅਰਦਾਸਾਂ ਬੇਨਤੀਆਂ ਪੂਰੀਆਂ। ਹੋਰ ਵੀ ਸੰਗਤ ਖੜੀ ਹੈ, ਕਿੱਥੋਂ ਆਏ ਹੋ?
ਸਾਹਿਬ, ਅਸੀਂ ਪਟਿਆਲੇ ਤੋਂ ਆਏ ਹਾਂ ਜੀ। ਹਾਂ, ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਚੱਲੇ ਆ ਤੇ ਕੱਲ ਨੂੰ, ਤੇ ਬਾਕੀ ਗੁਰੂ ਦੀ ਮਿਹਰ ਹੋਏਗੀ, ਠੀਕ ਹੈ ਬਸ।
ਕਿੰਨਾ ਸਮਾਂ ਹੋ ਗਿਆ ਅਰਦਾਸਾਂ ਕਰਦੇ ਨੂੰ?
ਅਰਦਾਸਾਂ ਕਰਦਿਆਂ ਨੂੰ ਪੰਜ ਮਹੀਨੇ ਹੋ ਗਏ ਸਾਨੂੰ।
ਅੱਛਾ ਜੀ।
ਪੰਜ ਮਹੀਨੇ ਹੋ ਗਏ ਸਾਨੂੰ।
ਕਿਆ ਬਾਤ।
ਹਾਂਜੀ, ਪੰਜ ਮਹੀਨੇ ਹੋ ਗਏ ਵੀ ਕਦੋਂ ਗੁਰੂ ਮਤਲਬ ਸਾਨੂੰ ਬੁਲਾਏਗਾ।
ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਤੇ ਹੁਣ ਮੌਕਾ ਮਿਲਿਆ ਤੇ
ਸੋ ਹੁਣ ਤੁਸੀਂ ਉੱਥੇ ਵੀ ਚੱਲੇ ਹੋ, ਉੱਥੇ ਜਾ ਕੇ ਕਿਹੜੀਆਂ ਅਰਦਾਸਾਂ ਹੋਣ ਤੇ ਤੁਹਾਡੀਆਂ ਅਰਦਾਸਾਂ ਕਬੂਲ ਹੋ ਗਈਆਂ, ਸੰਗਤ ਉੱਥੇ ਗੁਰਧਾਮਾਂ ਦਰਸ਼ਨ ਹੋਣ ਜਾ ਰਹੇ ਨੇ, ਪਰ ਉੱਥੇ ਜਾ ਕੇ ਕੀ ਅਰਦਾਸ ਕੀਤੀ ਜਾਏ?
ਅਸੀਂ ਸਮੁੱਚੀ ਸੰਗਤ ਦਾ ਮਤਲਬ ਅਸੀਂ ਅਰਦਾਸ ਕਰਾਂਗੇ ਵੀ ਸਰਬੱਤ ਦੇ ਭਲੇ ਦੀ, ਵੀ ਸਾਰੇ ਸੁਖੀ ਸ਼ਾਂਤੀ, ਸੁੱਖ ਸ਼ਾਂਤੀ ਬਖਸ਼ੇ।
ਸਰਬੱਤ ਦੇ ਭਲੇ ਦੀ
ਬਿਲਕੁਲ ਜੀ।
ਹਾਂ,
ਕਿ ਇਹ ਵੀ ਅਰਦਾਸਾਂ ਹੋ ਸਕਦੀਆਂ ਨੇ ਕਿ ਲਕੀਰਾਂ ਹੀ ਖਤਮ ਹੋ ਜਾਣ, ਵੀਜ਼ੇ ਲਵਾਉਣ ਦੀ ਲੋੜ
ਸਭ ਤੋਂ ਵੱਡੀ ਅਰਦਾਸ ਹੈ ਜੀ, ਸਾਡਾ ਲਕੀਰਾਂ ਖਤਮ ਹੋ ਜਾਣ, ਇੱਕੋ ਹੀ ਹੋ ਜਾਏ ਸਾਰਾ ਕੁਝ।
ਪੰਜਾ ਸਾਹਿਬ ਪਾ- ਇੰਡੀਆ ਤੇ Pakistan ਦਾ ਇਕੱਠਾ ਸਾਰਾ ਇੱਕੋ ਹੀ ਹੋ ਜੇ।
ਬਿਲਕੁਲ।
ਹਾਂ।
ਸੋ ਸੰਗਤ ਅ, ਪਾਸਪੋਰਟ ਲੈਣ ਲਈ ਪਹੁੰਚੀ ਹੈ, ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਜਾ ਰਿਹਾ। ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਹੈ। ਦਸ ਅਪ੍ਰੈਲ ਨੂੰ Pakistan ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਸੰਗਤ ਦਾ ਜਥਾ ਇੱਥੋਂ ਰਵਾਨਾ ਹੋਵੇਗਾ ਔਰ ਉੱਨੀ ਅਪ੍ਰੈਲ ਨੂੰ ਵਾਪਸੀ ਹੋਵੇਗੀ। ਇਸ ਵਾਰ ਜਿਹੜਾ ਕਿ ਪੰਜਾਹ ਸਾਲਾਂ ਦਾ ਰਿਕਾਰਡ ਟੁੱਟਿਆ ਹੈ, ਹਰ ਸੰਗਤ ਦਾ ਵੀਜ਼ਾ ਲੱਗਾ ਹੈ। ਵੱਡੀ ਗਿਣਤੀ ਵਿੱਚ ਜਥੇ ਇੱਥੋਂ ਜਾ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੰਗਤਾਂ ਵੱਲੋਂ ਧੰਨਵਾਦ ਕੀਤਾ ਜਾ ਰਿਹਾ ਹੈ, ਕਿਉਂਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ Pakistan ਸਥਿਤ ਜਿਹੜੇ ਕਿ ਦਿੱਲੀ ਵਿਖੇ ਦੂਤਾਵਾਸ ਹੈ, ਉਹਨਾਂ ਨਾਲ ਮੁਲਾਕਾਤ ਕੀਤੀ ਗਈ ਸੀ ਅਤੇ ਬੇਨਤੀ ਕੀਤੀ ਗਈ ਸੀ, ਕਿਉਂਕਿ ਪਿਛਲੀ ਵਾਰੀ ਕੁਝ ਸੰਗਤ ਦੇ ਵੀਜ਼ੇ ਨਹੀਂ ਲੱਗੇ ਸਨ, ਮਨ ਵਿੱਚ ਨਿਰਾਸ਼ਾ ਸੀ, ਪਰ ਇਸ ਵਾਰ ਜਿਹੜੇ ਕਿ ਸਾਰੇ ਵੀਜ਼ੇ ਲੱਗੇ ਨੇ ਔਰ ਸੰਗਤਾਂ ਦੇ ਮਨਾਂ 'ਚ ਖੁਸ਼ੀ ਹੈ।
ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਵੀ ਕੀਤਾ ਜਾ ਰਿਹਾ ਔਰ ਅਰਦਾਸਾਂ ਵੀ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੀਆਂ ਇਹ ਲਕੀਰਾਂ ਇਹ ਖਤਮ ਹੋ ਜਾਣ ਅਤੇ ਜਿਹੜੇ ਕਿ ਵੀਜ਼ੇ ਲਗਵਾਉਣ ਦੀ ਲੋੜ ਹੀ ਨਾ ਪਵੇ ਔਰ ਖੁੱਲੇ ਦਰਸ਼ਨ, ਜਿਹੜਾ ਕਿ ਹਰ ਸਿੱਖ ਅਰਦਾਸ ਕਰਦਾ ਹੈ ਕਿ ਸਾਨੂੰ Pakistan ਦੇ ਵਿਛੜੇ ਗੁਰਧਾਮਾਂ ਦੇ ਖੁੱਲੇ ਦਰਸ਼ਨ ਦੀਦਾਰੇ ਬਖਸ਼ੇ ਜਾਣ, ਸੋ ਖੁੱਲੇ ਦਰਸ਼ਨ ਦੀਦਾਰੇ ਸੰਗਤਾਂ ਨੂੰ ਹੋ ਸਕਣ। ਸੋ ਇਹ ਸੰਗਤਾਂ ਕੱਲ ਦਸ ਅਪ੍ਰੈਲ ਨੂੰ ਸਵੇਰੇ ਇੱਥੋਂ ਰਵਾਨਾ ਹੋਣਗੀਆਂ Pakistan ਸਥਿਤ ਗੁਰਧਾਮਾਂ ਦਰਸ਼ਨਾਂ ਲਈ। ਸੋ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਹੈ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।